Times Now Punjab.
ਔਰ ਆਉਣ ਵਾਲੀ ਸੰਗਤ ਨੂੰ ਬਾਬਾ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਹ ਆਸ਼ਵਾਸਿਤ ਕਰਦਾ ਆਪਣੇ ਵੱਲੋਂ ਵੀ ਵੀ ਸਾਡੇ ਵੱਲੋਂ ਬਾਬਾ ਜੀ ਦੇ ਵਿਆਹ ਪੁਰਬ ਦੀਆਂ ਮ- ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਔਰ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਆ ਅਸੀਂ ਸ਼ਹਿਰ ਨੂੰ ਗਿਆਰਾਂ ਸੈਕਟਰਾਂ 'ਚ ਵੰਡਿਆ। ਗਿਆਰਾਂ ਸੈਕਟਰਾਂ ਵਿੱਚ ਸਾਡੀ ਇੱਕ ਇੱਕ ਫਾਇਰ ਟੈਂਡਰ ਡਿਪਲੋਏ ਹੋਏਗੀ, ਜਿਹਦੇ ਵਿੱਚ ਛੇ ਫਾਇਰ ਟੈਂਡਰ ਸਾਡੇ ਲੋਕਲ ਨੇ ਆਪਣੇ ਫਾਇਰ ਸਟੇਸ਼ਨ ਬਟਾਲਾ ਦੇ ਔਰ ਨੌ ਫਾਇਰ ਟੈਂਡਰ ਅਸੀਂ ਜਿਹੜੇ ਆ ਲਾਗੇ ਦੇ ਹੋਰ ਫਾਇਰ ਸਟੇਸ਼ਨਾਂ ਤੋਂ ਮੰਗਵਾ ਰਹੇ ਹਾਂ। ਉਹ ਫਾਇਰ ਸਟੇ ਸਾਨੂੰ ਜਿਹੜੇ ਫਾਇਰ ਟੈਂਡਰ ਨੇ, ਉਹ ਅਠਾਈ ਨੂੰ ਇੱਥੇ ਆ ਜਾਣੇ ਨੇ ਤੇ ਅਠਾਈ ਨੂੰ ਹੀ ਉਹਨਾਂ ਦੀ ਡਿਊਟੀਆਂ ਜਿਹੜੀਆਂ ਵਾ ਡਿਪਲੋਏ ਕਰ ਦਿੱਤੀਆਂ ਗਈਆਂ ਨੇ। ਔਰ ਇਹ ਮੈਂ ਵੀ ਇਹ ਵੀ ਦੱਸਣਾ ਚਾਹਾਂਗਾ ਵੀ ਸਾਡਾ ਜਿਹੜਾ ਸਟਾਫ ਆ ਮੇਰੇ ਕੋਲ, ਉਹ ਆਪਾਂ ਉਹਨਾਂ ਦੀ ਜਿਹੜੀ ਆ ਡਿਊਟੀਆਂ ਦੋ ਸ਼ਿਫਟਾਂ 'ਚ ਕਰਕੇ ਬਾਰਾਂ ਬਾਰਾਂ ਘੰਟੇ, ਚੌਵੀ ਘੰਟੇ ਜਿਹੜੇ ਆ ਸਟਾਫ ਜਿਹੜਾ ਵਾ ਮੁਸਤੈਦ ਰਹੇਗਾ ਔਰ ਸਾਰੇ ਇਕਵਿਪਮੈਂਟ ਸਾਡੇ ਜਿਹੜੇ ਆ ਓਕੇ ਨੇ ਬਿਲਕੁਲ, ਗੱਡੀਆਂ ਟਿਚ ਬਾਈ ਟਿਚ ਨੇ। ਔਰ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਵੀ ਜਿੱਥੇ ਜਿੱਥੇ ਕੋਈ ਲੰਗਰਾਂ ਦਾ ਪ੍ਰੋਗਰਾਮ ਹੈ ਜਾਂ ਕੋਈ ਅ, ਸਟਾਲ ਲੱਗੇ ਦੇ ਨੇ, ਉਹ ਜਿਹੜੇ ਗੈਸ ਸਿਲੰਡਰਾਂ ਦੀ ਜਾਂ ਬਿਜਲੀ ਦੇ ਅ, ਜਿਹੜੇ ਆ ਉਪਕਰਨ ਆ, ਉਹਨਾਂ ਦੀ ਜਿਹੜੀ ਮੇਨਟੇਨੈਂਸ ਪੂਰੀ ਰੱਖਣ ਵੀ ਤਾਂ ਜੋ ਕੋਈ ਕਿਸੇ ਵੀ ਕਿਸਮ ਦਾ ਕੋਈ ਹਾਦਸਾ ਨਾ ਵਾਪਰੇ ਇਹਦੇ ਵਿੱਚ।
ਕਿੰਨੇ ਜ਼ੋਨਾਂ 'ਚ ਵੰਡਿਆ ਗਿਆ ਜਿਹੜਾ ਤੁਹਾਡੇ ਵੱਲੋਂ?
ਸਾਡੇ ਵੱਲੋਂ ਜੀ ਗਿਆਰਾਂ ਆਪਾਂ ਜ਼ੋਨ ਜ਼ੋਨ ਬਣਾਏ ਨੇ। ਦੋ ਆਪਾਂ ਜਿਹੜੇ ਸਾਡੇ ਅ, ਬਣੇ ਨੇ ਅ, ਸਾਡੇ ਹੈੱਡ ਕੁਆਟਰ ਬਣਾਏ ਨੇ ਦੋ, ਇੱਕ ਨਹਿਰੂ ਗੇਟ ਬਣੇਗਾ, ਇੱਕ ਸਾਡੇ ਫਾਇਰ ਸਟੇਸ਼ਨ ਤੇ ਰਹੇਗਾ, ਜਿਹਦੇ ਵਿੱਚ ਸਾਡੇ ਕੋਲ ਰਿਜ਼ਰਵ ਫੋਰਸ ਵੀ ਰਹੇਗੀ। ਇੱਥੇ ਸਾਡੇ ਕੋਲ ਆਪਣੀ ਜਿਹੜੀ ਫਾਇਰ ਸਟਾਫ ਸਾਡਾ ਰਿਜ਼ਰਵ ਵੀ ਰਹੇਗਾ ਵੀ ਲੋੜ ਪੈਣ ਤੇ ਕਿਸੇ ਵੀ ਜਗ੍ਹਾ ਤੇ ਜ਼ਿਆਦਾ ਡਿਪਲੋਏ ਕਰਨਾ ਪੈਂਦਾ ਤੇ ਉਹ ਸਾਡੇ ਕੋਲ ਸਟਾਫ ਮੁਕੰਮਲ ਰਹੇ।
ਜਿਹੜਾ ਤੁਹਾਡਾ ਹੈਲਪਲਾਈਨ ਨੰਬਰ ਉਹ ਵੀ ਦੱਸ ਦਿਓ।
ਸਰ ਕਿੰਨੀਆਂ ਸਰ, ਕਿੰਨੀਆਂ ਗੱਡੀਆਂ ਬਾਹਰੋਂ ਮੰਗਵਾਈਆਂ ਤੁਸੀਂ?
ਬਾਹਰੋਂ ਅਸੀਂ ਜੀ ਨੌ ਫਾਇਰ ਟੈਂਡਰ ਜਿਹੜੇ ਆ ਬਾਹਰੋਂ ਆ ਰਹੇ ਆ ਲਾਗੇ ਦੇ ਸਟੇਸ਼ਨਾਂ ਤੋਂ, ਜਿਵੇਂ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਇਦਾਂ ਲਾਗੇ ਸਟੇਸ਼ਨਾਂ ਤੋਂ ਨੌ ਫਾਇਰ ਟੈਂਡਰ ਆ ਰਹੇ ਨੇ। ਛੇ ਫਾਇਰ ਟੈਂਡਰ ਜਿਹੜੇ ਸਾਡੇ ਕੋਲ ਆਪਣੇ ਨੇ ਤੇ ਇਹ ਸਾਰੇ ਫਾਇਰ ਟੈਂਡਰ ਜਿਹੜੇ ਆ ਸ਼ਹਿਰ ਦੇ ਵੱਖ-ਵੱਖ ਜ਼ੋਨਾਂ ਵਿੱਚ, ਕਿਉਂਕਿ ਰਸ਼ ਜ਼ਿਆਦਾ ਹੁੰਦਾ ਹੈ ਤੇ ਗੱਡੀ ਦਾ ਜਿਹੜਾ ਮੂਵਮੈਂਟ ਆ ਉਹ ਬਹੁਤ ਔਖੀ ਹੋ ਜਾਂਦੀ ਉਹਨਾਂ ਦਿਨਾਂ 'ਚ। ਇਸ ਕਰਕੇ
ਸੋ ਜਿਹੜਾ ਤੁਹਾਡਾ ਹੈਲਪਲਾਈਨ ਨੰਬਰ ਆ, ਉਹ ਆਮ ਜਨਤਾ ਨੂੰ ਕਈਆਂ ਨੂੰ ਨਹੀਂ ਪਤਾ ਹੁੰਦਾ, ਉਹਦੇ ਬਾਰੇ ਮੈਂ ਮੈਸੇਜ ਦੇ ਦਿਓ।
ਜਿਹੜਾ ਸਾਡਾ ਸਾਡਾ ਸਾਡਾ
ਜਿਸ ਤਰ੍ਹਾਂ ਮੁਲਾਜ਼ਮ ਹੈ, ਮੁਲਾਜ਼ਮ ਕਿੰਨੇ ਮੁਲਾਜ਼ਮ ਹੈ ਤੁਹਾਡੇ ਤੇ ਬਾਹਰੋਂ ਕਿੰਨੇ ਮੁਲਾਜ਼ਮ ਨਾਲ ਆ ਰਹੇ?
ਸਾਡੇ ਕੋਲ ਇਸ ਵੇਲੇ ਜੀ ਸਟਾਫ ਛੱਤੀ ਮੁਲਾਜ਼ਮਾਂ ਦਾ ਸਟਾਫ ਆ ਜੀ ਲੋਕਲ ਜਿਹੜਾ, ਔਰ ਬਾਹਰੋਂ ਜਿਹੜੇ ਆ ਸਾਡੇ ਲਗਭਗ ਚਾਲੀ ਦੇ ਕਰੀਬ ਜਿਹੜੇ ਆ ਸਟਾਫ ਜਿਹੜਾ ਵਾ, ਜਿਹਦੇ ਵਿੱਚ ਫਾਇਰ ਅਫਸਰ ਵੀ ਆ ਰਹੇ ਨੇ ਔਰ ਫਾਇਰ ਫਾਈਟਰ ਵੀ ਆ ਰਹੇ ਨੇ।
ਬਟਾਲਾ ਦੇ ਜ਼ਿਲ੍ਹੇ 'ਚ ਹੀ ਆ ਰਹੇ ਕਿ ਜ਼ਿਲ੍ਹੇ ਤੋਂ ਬਾਹਰ ਵੀ?
ਨਹੀਂ, ਜ਼ਿਲ੍ਹੇ ਤੋਂ ਬਾਹਰ ਵੀ ਆ ਰਹੇ ਜੀ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਠੀਕ ਹੈ ਜੀ, ਕਪੂਰਥਲਾ, ਇਸ ਤਰ੍ਹਾਂ ਸਾਰਿਆਂ ਕੋਲੋਂ ਇੱਕ ਇੱਕ ਫਾਇਰ ਟੈਂਡਰ ਸਾਡੀ ਮੰਗ ਕੀਤੀ ਗਈ ਹੈ ਸਾਡੇ ਵੱਲੋਂ।
ਸੋ ਹੈਲਪ ਨੰਬਰ ਦੀ ਗੱਲ ਹੋਈ, ਉਹ ਦੱਸ ਦਿਓ।
ਆਪਣਾ ਨੰਬਰ ਕੋਈ ਜਾਰੀ ਕੀਤਾ?
ਸਾਡਾ ਜਿਹੜਾ ਹੈਲਪ ਨੰਬਰ ਹੈ ਜੀ, ਵੈਸੇ ਆਲ ਓਵਰ ਇੰਡੀਆ ਦਾ ਜਿਹੜਾ ਇੱਕ ਸੌ ਬਾਰਾਂ ਨੰਬਰ ਚੱਲਦਾ ਵਾ, ਲੇਕਿਨ ਸ਼ਹਿਰ ਨੂੰ ਸੇਫਟੀ ਦੇ ਧਿਆਨ 'ਚ ਰੱਖਦਿਆਂ ਸਾਡੇ ਵੱਲੋਂ ਜਿਹੜਾ ਸਾਡਾ ਕੰਟਰੋਲ ਰੂਮ ਆ, ਉਹਦਾ ਦੋ ਸੌ ਚਾਲੀ ਇੱਕ ਸੌ ਇੱਕ ਨੰਬਰ ਜਿਹੜਾ ਵਾ ਲੈਂਡਲਾਈਨ ਆ, ਔਰ ਮੋਬਾਈਲ ਨੰਬਰ ਵੀ ਇੱਕ ਉੱਥੇ ਡਿਪਲੋਏ ਕੀਤਾ ਗਿਆ ਵਾ, ਜਿਹਦਾ ਨੰਬਰ ਹੈਗਾ ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ। ਮੈਂ ਦੁਬਾਰਾ ਰਿਪੀਟ ਕਰ ਦਿੰਦਾ ਇੱਕ ਵਾਰੀ, ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ। ਇਹ ਨੰਬਰ ਜਿਹੜਾ ਵਾ ਅਸੀਂ ਐਮਰਜੈਂਸੀ ਨੰਬਰਾਂ ਦੀ ਲਿਸਟ ਵਿੱਚ ਸ਼ਹਿਰ 'ਚ ਵੱਖ-ਵੱਖ ਜਗ੍ਹਾ 'ਤੇ ਇਹਦੇ ਪੋਸਟਰ ਵੀ ਲਗਵਾ ਰਹੇ ਹਾਂ, ਫਲੈਕਸਾਂ ਵੀ ਲੱਗ ਰਹੀਆਂ ਨੇ।
ਸਰ, ਦੇਖਿਆ ਜਾਏ ਤੇ ਬਾਜ਼ਾਰ ਬਟਾਲਾ ਸ਼ਹਿਰ ਬਹੁਤ ਭੀੜਾ ਬਾਜ਼ਾਰ ਆ, ਫਿਰ ਉੱਥੇ ਫਾਇਰ ਜਿਹੜੀ ਸੇਫਟੀ ਕਿਸ ਤਰ੍ਹਾਂ ਕੀਤੀ ਗਈ?
ਦੇਖੋ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਅੰਦਰ ਤੰਗ ਬਾਜ਼ਾਰਾਂ 'ਚ ਆ, ਉੱਥੇ ਕੋਈ ਵੀ ਫਾਇਰ ਟੈਂਡਰ ਦੀ ਪਹੁੰਚ ਨਹੀਂ ਹੈਗੀ। ਲੇਕਿਨ ਅਸੀਂ ਸਾਨੂੰ ਗੌਰਮੈਂਟ ਵੱਲੋਂ ਕਿਊ ਆਰ ਵੀ ਵਹੀਕਲ ਦਿੱਤੇ ਗਏ ਨੇ, ਬਾਹਰੋਂ ਵੀ ਆਪਾਂ ਦੋ ਕਿਊ ਆਰ ਵੀ ਵਹੀਕਲ ਹੋਰ ਮੰਗਾਏ ਆ ਜਿਹੜੇ ਅੰਦਰੂਨੀ ਬਾਜ਼ਾਰ ਨੂੰ ਕਵਰ ਕਰਨਗੇ। ਔਰ ਇਸ ਦੇ ਨਾਲ ਮੈਂ ਵੀ ਦੱਸਣਾ ਚਾਹਾਂਗਾ ਕਿ ਵੀ ਸਾਡੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਜੀ ਦੇ ਹੁਕਮ ਅਨੁਸਾਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਚੱਲਦੇ ਹੋਏ ਅਸੀਂ ਸਾਰੀ ਚੱਕਰੀ ਬਾਜ਼ਾਰ ਨੂੰ ਆਪਣੀ ਵਾਟਰ ਸਪਲਾਈ ਦੀ ਲਾਈਨ ਨਾਲ ਸਟੈਂਡ ਪੋਸਟਾਂ ਉੱਥੇ ਕ੍ਰੀਏਟ ਕੀਤੀਆਂ ਨੇ। ਸੋਲਾਂ ਸਟੈਂਡ ਪੋਸਟਾਂ ਨੇ, ਉਹਨਾਂ ਦੀ ਚੈਕਿੰਗ ਵੀ ਕਰ ਲਈ ਗਈ ਹੈ ਕੱਲ੍ਹ। ਉਹ ਸਾਰੀਆਂ ਸਟੈਂਡ ਪੋਸਟਾਂ ਵਰਕਿੰਗ ਵਿੱਚ ਨੇ। ਲੋੜ ਪੈਣ 'ਤੇ ਸਾਨੂੰ ਕਿਸੇ ਵੀ ਜਗ੍ਹਾ 'ਤੇ ਮਤਲਬ ਵੀ ਪਾਣੀ ਦੀ ਜਿਹੜੀ ਕਮੀ ਨਹੀਂ ਮਹਿਸੂਸ ਨਹੀਂ ਹੋਊਗੀ। ਔਰ ਜਿਹੜੇ ਵਾਟਰ ਸਪਲਾਈ ਦੇ ਸਟਾਫ ਹੈ।
Times Now Punjab.